ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵੇਰ ਦਾ ਟਾਈਮ, ਆਪਾਂ ਬਣਾ ਰਹੇ ਹਾਂ ਫੁਲਕੇ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕੀ ਹਾਲ ਚਾਲ ਆ? ਵਧੀਆ ਨਿਕਲਿਆ ਜੀ ਧੁੱਪ। ਸਾਰੇ ਭੈਣ ਭਰਾ ਆਪਾਂ ਨੂੰ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਹੌਸਲਾ ਅਫਜ਼ਾਈ ਕਰਦੇ ਨੇ ਜੀ। ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਜੀ ਆਪਣੇ ਨਾਲ, ਉਹ ਵੀ ਇਸੇ ਤਰ੍ਹਾਂ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਤੇ ਇੱਧਰ ਆਪਣੀ ਸਬਜ਼ੀ ਪਈ ਆ, ਸਬਜ਼ੀ ਕਰਾਂਗੇ ਗਰਮ। ਇੱਧਰ ਆਪਣੀ ਸਬਜ਼ੀ ਵੀ ਹੋ ਰਹੀ ਹੈ ਗਰਮ। ਇਹ ਗੈਸ ਕਰ ਦਾਂਗੇ ਬੰਦ। ਤੇ ਰੋਟੀ ਨੂੰ ਜੀ ਆਪਾਂ ਦੇਸੀ ਘਿਓ ਨਾਲ ਚੋਪੜਾਂਗੇ, ਚੋਪੜ ਕੇ ਰੱਖੀ ਜਾਵਾਂਗੇ ਡੱਬੇ ਦੇ ਵਿੱਚ। ਦੋ ਡੰਗ ਮੱਕੀ ਦੀ ਰੋਟੀ ਬਣਾ ਲਈ ਸੀ, ਫਿਰ ਅੱਜ ਲੱਗੇ ਵੀ ਕਣਕ ਦੀ ਬਣਾਈ ਸੀਗੀ। ਆਪਣੀ ਮਿਕਸ ਸਬਜ਼ੀ ਬਣਾਈ ਸੀਗੀ ਜੀ। ਮੂਲੀ ਪਾਈ ਸੀ ਕੱਦੂਕਸ਼ ਕਰਕੇ, ਉਹਦਾ ਪਾਣੀ ਕੱਢਤਾ ਸੀ ਘੁੱਟ ਕੇ ਨਿਚੋੜ ਕੇ। ਸ਼ਲਗਮ ਪਾਏ ਸੀ, ਬੈਂਗਣ ਪਾਏ ਸੀਗੇ ਜੀ, ਆਲੂ, ਗੋਭੀ, ਪਾਲਕ, ਮੇਥੇ, ਮੇਥੀ, ਧਨੀਆ ਸਾਰਾ ਕੁਝ ਪਾ ਕੇ ਮਿਕਸ ਸਬਜ਼ੀ ਬਣਾਈ ਸੀਗੀ। ਉਹਦੇ ਨਾਲ ਜੀ ਰਾਤ ਨੂੰ ਬਣਾ ਲਈਆਂ ਸੀ ਮੱਕੀ ਦੀਆਂ ਰੋਟੀਆਂ। ਹੁਣ ਸਵੇਰ ਦਾ ਟਾਈਮ ਹੈ ਜੀ, ਚਲੋ ਕਣਕ ਦੀ ਬਣਾ ਲੈਂਦੇ, ਵਧੀਆ ਲੱਗਦੀਆਂ ਨੇ। ਹੋਰ ਸੁਣਾਓ ਜੀ? ਠੰਡ ਬਹੁਤ ਆ ਜੀ।
ਧੁੱਪ ਨਿਕਲੇ ਵਧੀਆ, ਵਿੰਡੋ ਵਿੱਚ ਹੀ ਵਧੀਆ ਧੁੱਪ ਆਉਂਦੀ ਹੈ। ਤੇ ਹੁਣ ਤਾਂ ਆਪਣਾ ਸ਼ੀਸ਼ਾ ਬੰਦ ਕਰਿਆ ਹੋਇਆ, ਠੰਡ ਕਰਕੇ ਗਰਮੀ ਦੇ ਵਿੱਚ ਸ਼ੀਸ਼ਾ ਖੋਲ੍ਹ ਲੈਂਦੇ ਹੁੰਦੇ। ਰੋਟੀਆਂ ਨਾਲ ਦੀ ਨਾਲ ਵੇਲ ਕੇ ਰੱਖ ਲੈਂਦੇ, ਇਕੱਠੀਆਂ ਹੀ ਬਣ ਜਾਣਗੀਆਂ। ਪਰ ਜੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਜਿਹੜੇ ਆਪਣੀ ਵੀਡੀਓ ਦੇਖਦੇ ਨੇ, ਵਧੀਆ ਵਧੀਆ ਕਮੈਂਟ ਕਰਦੇ ਨੇ, ਤੇ ਸਾਰਿਆਂ ਦੀ ਮੈਂ ਵੀ ਜੀ ਸਾਰਿਆਂ ਦੀ ਵੀਡੀਓ ਆ ਜਿਹੜੀ ਵੀ ਉਹ ਫੁੱਲ ਵਾਚ ਹੀ ਕਰਦੇ ਆ ਤੇ ਵੀਡੀਓ ਹਰੇਕ ਦੀ ਲਾਈਕ ਵੀ ਕਰਦੇ ਆ। ਤੇ ਜਿਹੜਾ ਹਾਈਪ ਦਾ ਆਪਸ਼ਨ ਆਉਂਦਾ ਜੀ, ਉਹ ਵੀ ਮੈਂ ਸਾਰਿਆਂ ਦਾ ਉਹ ਵੀ ਦਬਾ ਦਿੰਦੀ ਹੁੰਦੀ ਹਾਂ, ਕਿਉਂਕਿ ਆਪਾਂ ਨੇ ਰਲ ਮਿਲ ਕੇ ਸਾਰਿਆਂ ਨੇ ਇੱਕ ਦੂਜੇ ਦੀ ਸਪੋਰਟ ਕਰਨੀ ਹੈ। ਇਸੇ ਤਰ੍ਹਾਂ ਸਾਰੇ ਭੈਣ ਭਰਾ ਕਰਦੇ ਰਹੋ ਜੀ। ਮੇਰਾ ਤਾਂ ਜੀ ਅਜੇ ਵਾਚ ਟਾਈਮ ਹੀ ਨਹੀਂ ਪੂਰਾ ਹੋਇਆ, ਉਹ ਵੀ ਪੂਰਾ ਹੋਊਗਾ ਫੇਰ ਮੇਰਾ ਚੈਨਲ ਅੱਗੇ ਵਧੂਗਾ ਜੀ। ਤਵਾ ਗਰਮ ਹੋ ਗਿਆ ਵਧੀਆ, ਫਿਰ ਜਲਦੀ ਜਲਦੀ ਬਣ ਜਾਂਦੇ ਨੇ ਫੁਲਕੇ ਨਾਲ ਦੀ ਨਾਲ। ਮੈਂ ਜਾਂ ਤਾਂ ਜੀ ਬਸ ਅਣਚੋਪੜੀ, ਰਾਤ ਨੂੰ ਤਾਂ ਮੈਂ ਚੋਪੜਦੀ ਨਹੀਂ ਹੈਗੀ, ਅਣਚੋਪੜੀ ਰੋਟੀ ਲੈਂਦੀ ਹੁੰਦੀ। ਦਿਨ 'ਚ ਮੈਂ ਚੋਪੜ ਲੈਂਦੀ ਹਾਂ ਦੇਸੀ ਘਿਓ ਦੇ ਨਾਲ, ਜੇ ਮੱਖਣ ਬਣਾਇਆ ਹੋਵੇ ਤਾਂ ਉਹਦੇ ਨਾਲ ਵੀ ਚੋਪੜ ਲਈਦੀ। ਮੈਂ ਗਰਮ ਕਰ ਲਿਆ ਸੀ, ਘਿਓ ਬਣਾ ਲਿਆ ਸੀ। ਬਾਕੀ ਮੈਂ ਪਿੰਡ ਗਈ ਸੀਗੀ ਜੀ, ਉੱਥੋਂ ਲਿਆਂਦਾ ਘਿਓ। ਲਓ ਜੀ, ਜਦੋਂ ਆਪਾਂ ਕੋਈ ਕੰਮ ਕਰਦੇ ਨਾ, ਨਾਲ ਦੀ ਨਾਲ ਆਪਾਂ ਗੱਲਾਂ ਕਰੀ ਜਾਈਏ ਤੇ ਗੱਲਾਂ ਦੇ ਵਿੱਚ ਫਿਰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੰਮ ਕਿਹੜੇ ਵੇਲੇ ਹੋ ਜਾਂਦਾ। ਜਦ ਵੀਡੀਓ ਨਹੀਂ ਬਣਾਉਂਦੇ ਹੁੰਦੇ, ਕੰਮ ਕਰਦੇ ਆ ਤਾਂ ਐਂ ਲੱਗੂ ਵੀ ਬਸ ਬਹੁਤ ਟਾਈਮ ਲੱਗ ਗਿਆ, ਵੀ ਰੋਟੀ ਹੀ ਨਹੀਂ ਬਣਨ ਦੇ ਵਿੱਚ ਆਉਂਦੀਆਂ। ਹੁਣ ਗੱਲਾਂ ਗੱਲਾਂ ਦੇ ਵਿੱਚ ਬਸ ਪਤਾ ਹੀ ਨਹੀਂ ਲੱਗਿਆ ਵੀ ਰੋਟੀਆਂ ਨੇ ਜਿਹੜੀਆਂ ਮਿੰਟੋ ਮਿੰਟ ਹੀ ਬਣ ਕੇ ਹੋ ਗਈਆਂ ਤਿਆਰ। ਮੈਂ ਜੀ ਜਿਹੜਾ ਪਰੇਥਣ ਇਸ ਤਰ੍ਹਾਂ ਡੱਬੇ ਦੇ ਵਿੱਚ ਪਾ ਕੇ ਰੱਖ ਲੈਂਦੀ ਹੁੰਦੀ ਹਾਂ ਪਰੇਥਣ।
ਬੰਦ ਹੋ ਗਿਆ ਗੈਸ। ਲੱਗੇ ਤਾਂ ਸੀਗੇ ਘੱਟ ਕਰਨ, ਬੰਦ ਹੋ ਗਿਆ। ਲਓ ਜੀ, ਗੈਸ ਬੰਦ ਕਰ ਦਿੰਦੇ ਹਾਂ ਕਿ ਬਣ ਕੇ ਤਿਆਰ ਨੇ। ਉੱਪਰ ਇਹਦੇ ਸਬਜ਼ੀ ਰੱਖ ਦਿੰਦੇ ਹਾਂ ਕਿਉਂਕਿ ਤਵਾ ਬਹੁਤ ਗਰਮ ਆ। ਦੇਸੀ ਘਿਓ ਨਾਲ ਚੋਪੜੀ ਹੋਈ ਰੋਟੀ ਵਧੀਆ ਲੱਗਦੀ। ਵਧੀਆ ਲੱਗਦੀ ਹੈ ਜੀ ਦੇਸੀ ਘਿਓ ਨਾਲ। ਸਵੇਰ ਟਾਈਮ ਤਾਂ ਮੈਂ ਚੋਪੜ ਲੈਣੀ ਹੁੰਦੀ ਹਾਂ, ਦੁਪਹਿਰੇ ਵੀ, ਸ਼ਾਮ ਨੂੰ ਅਣ ਚੋਪੜੀ ਲੈ ਲਈਦੀ। ਪੂਰਾ ਡੱਬਾ ਵੀ ਰੱਖ ਦਿੰਦੇ ਹਾਂ ਬੰਦ ਕਰਕੇ। ਤਵਾ ਗਰਮ ਹੈ ਜੀ ਤੇ ਆਪਣੀ ਸਬਜ਼ੀ ਵੀ ਹੋ ਜਾਣੀ ਹੈ ਗਰਮ।